ਹਾਂਜੀ ਸਰ ਜਿਹੜਾ ਕਿ ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਜੀ ਦਾ ਜਿਹੜਾ ਕਿ ਬਿਆਨ ਆਇਆ ਹੈ ਹਾਂਜੀ ਇਸ ਸੀਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਸਰ ਗੱਲ ਇਹ ਆ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਹਨਾ ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ ਉਸ ਚੀਜ਼ ਨੂੰ ਪੂਰਾ ਜਲੰਧਰ ਪੂਰਾ ਪੰਜਾਬ ਕੀ ਪੂਰਾ ਦੇਸ਼ ਜਿਹੜਾ ਹੈ ਉਹ ਸਹਮ ਦੇ ਮਾਹੌਲ ਵਿੱਚ ਆ ਸਭ ਨੂੰ ਪਤਾ ਹਨਾ ਇਸ ਗੱਲ ਦਾ ਔਰ ਲੋਕ ਇਸ ਵੇਲੇ ਚਿੰਤਿਤ ਨੇ ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ ਆਪਣੀਆਂ ਬੱਚੀਆਂ ਨੂੰ ਲੈ ਕੇ ਲੋਕ ਬੱਸਾਂ 'ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਾਂ ਆਪਣੇ ਆਪ ਆਪਣੇ ਬੱਚਿਆਂ ਨੂੰ ਬੱਚੀਆਂ ਨੂੰ ਧੀਆ ਭੈਣਾਂ ਨੂੰ ਸਕੂਲਾਂ ਵਿੱਚ ਕਾਲਜਾਂ ਵਿੱਚ ਛੱਡਣ ਜਾ ਰਹੇ ਹਾਂ ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ ਹੈ ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ ਤੇ ਇਹਦਾ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਰਪ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ ਹੁਣੇ ਸਾਡੇ ਸਰ ਜਹਮਤ ਉੱਤੇ ਲੂਣ ਛਿੜਕਿਆਵੇ ਇਸ ਤਰ੍ਹਾਂ ਦੀ ਗੱਲ ਕਰਕੇ ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ ਮੈਂ ਤਾਂ ਕਹਿਣਾ ਚਾਹਨਾ ਅੰਕੁਰ ਨਰੂਲਾ ਨੂੰ ਕਿ ਪੂਰੇ ਭਾਰਤ ਦੀਆਂ ਜਿਹੜੀਆਂ ਵੀ ਜਿਲ੍ਹਾਂ ਦੇ ਵਿੱਚ ਦੋਸ਼ੀ ਬੰਦੇ ਨੇ ਜਿਨ੍ਹਾਂ ਨੇ ਕਤਲ ਕੀਤੇ ਨੇ ਜਿਹੜਾ ਨੇ ਬਲਾਤਕਾਰ ਕੀਤੇ ਨੇ ਜਿਨ੍ਹਾਂ ਨੇ ਇੰਨੇ ਘਰੋਣੇ ਅਪਰਾਧ ਕੀਤੇ ਨੇ ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੋ ਉਹਨਾਂ ਨੂੰ ਬਖਸ਼ ਦੇਵੇ ਉਹਨਾਂ ਨੂੰ ਮਾਫ ਕਰ ਦੇਵੇ ਜਿਹਦੇ ਕੋਲ ਕੋਈ ਇਦਾਂ ਦੀ ਕੋਈ ਤਾਕਤ ਹੈਗੀ ਏ ਉਹਨਾਂ ਨੂੰ ਉਹਨੂੰ ਘਰ ਰੱਖੇ ਸਾਹਮਣੇ ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਚੋ ਸੀਗਾ ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ ਪਤਾ ਨਹੀਂ ਉਹ ਅੰਡਰ ਟ੍ਰਾਇਲ ਹੈ ਜਾਂ ਕਿਦਾਂ ਨੇ ਤਾਂ ਇਹਨਾਂ ਯਾਦ ਨਹੀਂ ਉਹ ਇਹਦੇ ਵਿੱਚ ਇਨਵੋਲਵ ਆ ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਦੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ ਹਨ ਔਰ ਦੇਖੋ ਅੱਜ ਬਿੱਲੀ ਫੈਲਿਓ ਬਾਹਰ ਆ ਗਈ ਹੈ ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ਼ ਕਰਨਾ ਚਾਹੀਦਾ ਹੈ ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ سزا ਮਿਲਣੀ ਚਾਹੀਦੀ ਏ ਉਹਨੂੰ ਫਾਂਸੀ ਮਿਲਣੀ ਚਾਹੀਦੀ ਏ ਉਹਨੂੰ ਮੋਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ ਜਿਹੜਾ ਬੰਦਾ ਉਹਨੂੰ ਮਾਫ਼ ਕਰਨ ਦੀ ਗੱਲ ਕਰ ਰਿਹਾ ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ ਉਹ ਇੰਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸਣਾ ਜਾਂਦਾ ਕਿ ਉਹ ਸਾਡਾ ਬੰਦਾ ਹੈ ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਕਾਨੂੰਨੀ ਹਰਕਤ ਆ ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ ਅਜੀ ਤਾਂ ਇਹ ਕਹਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮੁਆਫੀ ਕਰੂਗਾ ਇਹ ਮਾਫੀ ਦੀ ਗੱਲ ਕਰਦਾ ਨਾ ਪ੍ਰਮਾਤਮਾ ਇਹਨੂੰ ਹੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ